YouTube ਨਾਲ ਜੁੜੀਆਂ ਹੋਈਆਂ ਮੇਰੀਆਂ ਸਾਰੀਆਂ ਭੈਣਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਭੈਣੋ, ਸਤਿਗੁਰੂ ਰਵਿਦਾਸ ਮਹਾਰਾਜ ਦੇ ਜਨਮ ਦਿਨ ਦੀਆਂ ਆਪ ਜੀ ਨੂੰ ਬਹੁਤ ਬਹੁਤ ਲੱਖ ਲੱਖ ਮੁਬਾਰਕਬਾਦ। ਤੇ ਇਸ ਖੁਸ਼ੀ ਦੇ ਮੌਕੇ ਤੇ ਇੱਕ ਰਚਨਾ ਹੈ, ਸ਼ਬਦ ਹੈ, ਮੈਨੂੰ ਉਮੀਦ ਹੈ ਆਪ ਜੀ ਨੂੰ ਬਹੁਤ ਪਸੰਦ ਆਏਗਾ। ਸੋ ਤੁਸੀਂ ਆਪ ਨੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ। ਟਾਹਣੀ ਟਾਹਣੀ ਤੇ ਪੱਤੇ ਪੱਤੇ ਨੂਰ ਛਾ ਗਿਆ, ਓ ਟਾਹਣੀ ਟਾਹਣੀ ਤੇ ਪੱਤੇ ਪੱਤੇ ਨੂਰ ਛਾ ਗਿਆ। ਜਦੋਂ ਕਾਂਚੀ ਵਿੱਚ, ਓ ਜਦੋਂ ਕਾਂਚੀ ਵਿੱਚ ਗੁਰੂ ਰਵਿਦਾਸ ਆ ਗਿਆ, ਜਦੋਂ ਕਾਂਚੀ ਵਿੱਚ ਮੇਰਾ ਸਤਿਗੁਰੂ ਆ ਗਿਆ। ਟਾਹਣੀ ਟਾਹਣੀ ਤੇ ਪੱਤੇ ਪੱਤੇ ਨੂਰ ਛਾ ਗਿਆ, ਟਾਹਣੀ ਟਾਹਣੀ ਤੇ ਪੱਤੇ ਪੱਤੇ ਨੂਰ ਛਾ ਗਿਆ। ਜਦੋਂ ਕਾਂਚੀ ਵਿੱਚ, ਜਦੋਂ ਕਾਂਚੀ ਵਿੱਚ ਗੁਰੂ ਰਵਿਦਾਸ ਆ ਗਿਆ, ਜਦੋਂ ਕਾਂਚੀ ਵਿੱਚ ਗੁਰੂ ਰਵਿਦਾਸ ਆ ਗਿਆ। ਆਇਆ ਕਾਂਚੀ ਵਿੱਚ ਰੱਬ ਸਾਨੂੰ ਤਾਰਨੇ ਲਈ, ਨਾਰਾ ਸਾਡਿਆਂ ਹੱਕਾਂ ਦੇ ਵਿੱਚ ਮਾਰਨੇ ਲਈ। ਆਇਆ ਕਾਂਚੀ ਵਿੱਚ ਰੱਬ ਸਾਨੂੰ ਤਾਰਨੇ ਲਈ, ਨਾਰਾ ਸਾਡਿਆਂ ਹੱਕਾਂ ਦੇ ਵਿੱਚ ਮਾਰਨੇ ਲਈ। ਸਾਡੀ ਕੌਮ ਦਾ ਏ, ਸਾਡੀ ਕੌਮ ਦਾ ਏ ਬਣ ਕੇ ਹਜ਼ੂਰ ਆ ਗਿਆ। ਜਦੋਂ ਕਾਂਚੀ ਵਿੱਚ, ਜਦੋਂ ਕਾਂਚੀ ਵਿੱਚ ਗੁਰੂ ਰਵਿਦਾਸ ਆ ਗਿਆ, ਜਦੋਂ ਕਾਂਚੀ ਵਿੱਚ ਗੁਰੂ ਰਵਿਦਾਸ ਆ ਗਿਆ। ਮਾਤਾ ਕਲਸਾਂ ਦੀ ਕੁੱਖ ਨੂੰ ਜੀ ਭਾਗ ਉਹਨਾਂ ਲਾਏ, ਦਾਈ ਭਾਨੀ ਦੀਆਂ ਅੱਖੀਆਂ ਨੂੰ ਚਾਨਣ ਦਿਖਾਏ। ਮਾਤਾ ਕਲਸਾਂ ਦੀ ਕੁੱਖ ਨੂੰ ਜੀ ਭਾਗ ਉਹਨਾਂ ਲਾਏ, ਦਾਈ ਭਾਨੀ ਦੀਆਂ ਅੱਖੀਆਂ ਨੂੰ ਚਾਨਣ ਦਿਖਾਏ। ਜਿਹੜਾ ਤੱਕੇ ਉਹਨੂੰ, ਉਹ ਜਿਹੜਾ ਤੱਕੇ ਉਹਨੂੰ ਨਸ਼ਾ ਤੇ ਸਰੂਰ ਆ ਗਿਆ। ਉਹ ਜਦੋਂ ਕਾਂਚੀ ਵਿੱਚ, ਜਦੋਂ ਕਾਂਚੀ ਵਿੱਚ ਗੁਰੂ ਰਵਿਦਾਸ ਆ ਗਿਆ, ਉਹ ਜਦੋਂ ਕਾਂਚੀ ਵਿੱਚ ਗੁਰੂ ਰਵਿਦਾਸ ਆ ਗਿਆ।
ਲੱਖਾਂ ਪਾਪੀ ਉਹਨੇ ਪੱਥਰਾਂ ਤਾਰ ਦਿਖਾਏ, ਲੱਖਾਂ ਪਾਪੀ ਉਹਨੇ ਪੱਥਰਾਂ ਪਾਰ ਦਿਖਾਏ, ਪਾਪੀ ਦੁਨੀਆ ਨੂੰ ਉਹਨੇ ਕਰਤੱਬ ਦਿਖਾਏ, ਪਾਪੀ ਦੁਨੀਆ ਨੂੰ ਉਹਨੇ ਕਰਤੱਬ ਦਿਖਾਏ। ਵਿੱਚ ਕਾਂਚੀ ਦੇ, ਉਹ ਵਿੱਚ ਕਾਂਚੀ ਦੇ ਹੀਰਾ ਕੋਹਿਨੂਰ ਆ ਗਿਆ। ਉਹ ਜਦੋਂ ਕਾਂਚੀ ਵਿੱਚ, ਜਦੋਂ ਕਾਂਚੀ ਵਿੱਚ ਮੇਰਾ ਸਤਿਗੁਰੂ ਆ ਗਿਆ, ਉਹ ਜਦੋਂ ਕਾਂਚੀ ਵਿੱਚ ਗੁਰੂ ਰਵਿਦਾਸ ਆ ਗਿਆ। ਟਾਹਣੀ ਟਾਹਣੀ ਤੇ ਪੱਤੇ ਪੱਤੇ ਨੂਰ ਛਾ ਗਿਆ, ਉਹ ਟਾਹਣੀ ਟਾਹਣੀ ਤੇ ਪੱਤੇ ਪੱਤੇ ਨੂਰ ਛਾ ਗਿਆ। ਜਦੋਂ ਕਾਂਚੀ ਵਿੱਚ, ਉਹ ਜਦੋਂ ਕਾਂਚੀ ਵਿੱਚ ਮੇਰਾ ਸਤਿਗੁਰੂ ਆ ਗਿਆ, ਉਹ ਜਦੋਂ ਕਾਂਚੀ ਵਿੱਚ ਗੁਰੂ ਰਵਿਦਾਸ ਆ ਗਿਆ, ਉਹ ਜਦੋਂ ਕਾਂਚੀ ਵਿੱਚ ਗੁਰੂ ਰਵਿਦਾਸ ਆ ਗਿਆ।